ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੱਜਰ ਸੂਈਆਂ ਵਾ ਤੇ ਇੱਕ ਗੱਭਣ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ। ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬੜੇ ਵਧੀਆ।
ਚਲੋ ਠੀਕ ਠਾਕ ਹੀ ਚਾਹੀਦੇ ਜੇ।
ਹਾਂਜੀ।
ਚੰਗਾ ਹੋਲਾ ਮਹੱਲਾ ਵੇਖਣ ਗਏ ਜੇ, ਹੁਣ ਤੇ ਵਿਸਾਖੀ ਵੀ ਆ ਚੱਲੀ ਜੇ, ਦਿਨ ਪਾਵਾ ਪੈ ਗਏ ਹਨਾ।
ਹਾਂ, ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਹੈ। ਪੈ ਕੇ ਵਿੱਚ ਉਹ ਨਾ ਵਿੱਚ ਫਿਰ ਇੱਕ ਵੀਰ ਜੀ ਨਹੀਂ ਠੀਕ ਵੱਡਾ, ਉਹਦਾ ਆਹੋ ਉਹਦਾ ਐਕਸੀਡੈਂਟ ਜਿਹਾ ਹੋ ਗਿਆ ਸੀ, ਉਹਦਾ ਕਰਕੇ ਫਿਰ ਟਾਈਮ ਲੱਗ ਗਿਆ।
ਹਾਂਜੀ, ਆ ਤੁਸੀਂ ਦੱਸਣ ਦੇ ਸੀ ਗੱਲ ਸਾਰੀ। ਅੱਛਾ।
ਇੱਕ ਜਿਹੜਾ ਮਾਲ ਆਈ ਗਿਆ, ਉਹ ਨਾਲ ਨਾਲ ਹੀ ਸੇਲ ਹੁੰਦਾ ਗਿਆ।
ਅੱਛਾ, ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ ਹਨਾ।
ਹਾਂਜੀ ਹਾਂਜੀ, ਮੌਕਾ ਹੀ ਨਹੀਂ ਮਿਲਿਆ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਇੱਕ।
ਹਾਂਜੀ। ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਲੋਪੋਕੇ, ਇੱਕ ਬੰਨੇ ਚੋਗਾਵਾਂ, ਥਾਣੇ ਦੀ ਬੈਕ ਸਾਈਡ ਤੇ ਆਪਣਾ ਪਿੰਡ।
ਹਾਂਜੀ, ਠੀਕ ਹੈ,
ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਗੱਭਣ ਤੋਂ ਕਰ ਲਈਏ, ਇਹਦੇ ਬਾਰੇ ਦੱਸ ਦਿਓ ਫਿਰ।
ਹਾਂ, ਗੱਭਣ ਤੋਂ ਚੱਲ ਗਈ। ਇਹ ਹਰਪ੍ਰੀਤ ਜੀ ਦੂਸਰਾ ਸੂਆ ਵੈੜ ਸੂਣੀ ਜੇ।
ਅੱਛਾ।
ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ।
ਅੱਛਾ।
ਇਹ ਆਈ ਆਪਣੇ ਕੇ ਸੱਜਣ ਦੇ ਘਰੋਂ ਹੀ ਆ, ਅਜੇ ਅੱਜ ਹੀ ਆਈ ਆ।
ਅੱਛਾ, ਠੀਕ, ਤਾਂਹੀਓ ਜੇ ਨੱਥ ਨੁੱਥ ਵੀ ਨਹੀਂ ਕੱਢੀ, ਅਜੇ ਉਤਰਾ ਹੀ ਆ ਹਨਾ।
ਹਾਂ, ਨੱਥ ਨੂੰ ਨਹੀਂ ਕੱਢੀ। ਹਾਂਜੀ ਹਾਂਜੀ।
ਠੀਕ ਹੈ,
ਤੇ ਇੱਕ ਲੈ ਜੂਗੀ ਇੱਕ ਦੋ ਦਿਨ ਸੂਣ ਚ, ਤਿਆਰ ਹੀ ਆ।
ਤਿਆਰ ਹੀ ਆ ਕਿ ਲਗਭਗ ਹਨਾ।
ਹਾਂਜੀ ਹਾਂਜੀ।
ਠੀਕ ਹੈ, ਉਤਰਾ ਠੰਡੀ ਤੇਰੀ ਆ।
ਬਾਕੀ ਥਾਂ, ਹਾਂ, ਠੰਡੀ ਧੀਰੀ, ਥਣ ਹਵਾਨੇ ਦੀ ਆਪਣੀ ਫੁੱਲ ਗਰੰਟੀ ਹੋਵੇਗੀ। ਜੇ ਕੋਈ ਵੀਰ ਇੱਦਾਂ ਲੈ ਜਾਏਗਾ, ਜੇ ਸੂਈ ਖੜੂਗਾ ਤਾਂ ਉਹ ਵੀ ਕੋਈ ਗੱਲ ਨਹੀਂ ਹੈਗੀ।
ਠੀਕ ਆ, ਠੀਕ ਹੈ। ਤੇ ਬਾਕੀ ਇਹ ਆ ਵੀ ਅੱਜ ਗਾਵਾਂ ਚਾਰ ਆ ਤੇ ਪਰ ਚਾਰੇ ਗਰਮੀ ਵਾਲੀਆਂ ਵਾ।
ਹਾਂ ਆਪਣਾ। ਹਾਂਜੀ, ਚਾਰੇ ਗਰਮੀ ਵਾਲੀਆਂ।
ਤੋਰੋ ਹਾਂ ਫਿਰ ਇੱਕ ਵਾਰੀ ਨਾ ਫਿਰ। ਅਜੇ ਪਿੱਛੋਂ ਜਿਸ ਤਰ੍ਹਾਂ ਹੀ ਹੈ ਜੇ ਉਤਰਾ ਹੀ ਆ, ਕੋਈ ਨੱਥ ਵੀ ਨਹੀਂ ਕੱਢੀ ਨਾ ਕੋਈ, ਜਿਸ ਤਰ੍ਹਾਂ ਹੀ ਹੈ ਜੇ ਉਤਰਾ ਹੀ ਆ ਬਿਲਕੁਲ। ਬਾਕੀ ਥੱਲਿਓਂ ਚੰਗੀ ਭਰਨ ਦੀ ਆ, ਅਜੇ ਗੱਭਣ ਆ, ਅਜੇ ਇਹਨੇ ਹੋਰ ਭਰ ਜਾਣਾ। ਬਾਕੀ ਇਹਦੇ ਸਿੰਗ ਨਹੀਂ ਦਗਾਏ ਕਿਸੇ ਨੇ,
ਹਰਪ੍ਰੀਤ ਜੀ, ਵੱਛੀ ਬਹੁਤ ਬਣੂਗੀ, ਇਹ ਲੈ ਜੂਗੀ ਦੋ ਤਿੰਨ ਦਿਨ।
ਘਰ ਚੋਣ ਵਾਸਤੇ ਚੰਗੀ ਆ।
ਹਾਂਜੀ ਹਾਂਜੀ। ਫੰਕਸ਼ਨ ਨੂੰ ਖਾ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਤੇ ਗਾਂ ਨੂੰ ਹਵਾਨਾ ਚੰਗਾ ਭਰਿਆ ਵਾ ਇਹਨੇ।
ਹਾਂਜੀ ਹਾਂਜੀ।
ਤੇ ਬਾਕੀ ਪਛਾਣ ਵੀ ਆ ਢਿੱਲਾ ਢੁੱਲਾ ਸਾਰੀਆਂ ਕੱਢ ਜਾਣੀਆਂ ਵਾ ਇਹਨੇ।
ਹਾਂਜੀ, ਅਜੇ ਲੈ ਜੂਗੀ ਦੋ ਤਿੰਨ ਦਿਨ, ਦੋ ਦਿਨ ਲੈ ਜੂ, ਤਿੰਨ ਦਿਨ। ਹਾਂਜੀ ਹਾਂਜੀ।
ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਜੀ, ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਚਾਲੀ ਹਜ਼ਾਰ 'ਚ ਇਹਦਾ ਮਾਨਤਾਨ ਕਰ ਦਾਂਗੇ।
ਹਾਂਜੀ, ਚਾਲੀ ਹਜ਼ਾਰ ਚ। ਆਹ ਨਿੱਕੇ ਨਿੱਕੇ ਮੁੱਲ ਹੈ ਜੀ ਸਾਰੀਆਂ ਦੇ।
ਅੱਛਾ, ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਕੋਈ ਵੀਰ ਜੇ ਇਸ ਤਰ੍ਹਾਂ ਲੈ ਜਾਏਗਾ ਤਾਂ ਠੀਕ ਆ, ਜੇ ਸੂਈ ਖੜਨੀ ਉਦੋਂ ਵੀ ਜੀ ਸਦਕੇ ਆਪਣਾ ਬਿਆਨਾ ਕਰ ਲੈ, ਸੂਈ ਤੋਂ ਲੈ।
ਤੇ ਹੁਣ ਅੱਛਾ, ਸੂਈ ਬਾਕੀ ਸੂਈ ਪੈਣਾ ਵਾ ਸੂਣ 'ਚ ਇਹਦੇ ਕਿਤੇ ਕਿੰਨੇ ਕੁ ਦਿਨ?
ਆ ਸੂਈ ਪੈਣਾ ਕੱਲ ਸੂਪੇ, ਪਰਸੋਂ ਤੱਕ ਸੂਪੇ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ।
ਇਹ ਪਰਸੋਂ ਦੀ ਸੂਈ ਜੇ ਹਰਪ੍ਰੀਤ ਜੀ, ਮਗਰ ਵੱਛੀ ਜੇ ਇਹਦੇ।
ਅੱਛਾ, ਠੀਕ ਹੈ।
ਹਾਂ, ਆ ਵੱਛੀ, ਆਹ ਵੱਛੀ ਜੇ, ਵੱਛੀ ਬਹੁਤ ਪਿਆਰੀ ਆ।
ਆਹ ਵਾਲੀ ਵੱਛੀ ਜੇ ਤਾਜ਼ਾ ਹੀ ਬੱਚ ਤਾਜ਼ਾ ਹੀ ਬੱਚਾ ਬਿਲਕੁਲ, ਅਜੇ ਤੇ ਬੋਲੇ ਜੀ ਹੋਣੀ ਆ।
ਹਾਂਜੀ, ਹਾਂ, ਬੋਲਾ ਜੇ ਦਸ ਦਸ ਗਿਆਰਾਂ ਕਿਲੋ ਬੋਲਾ ਜੇ ਇਹਦੇ ਥੱਲੇ।
ਅੱਛਾ, ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਇਹ ਪੰਦਰਾਂ ਸੋਲਾਂ ਕਿਲੋ ਦੁੱਧ ਭਰੇਗੀ ਜੀ।
ਠੀਕ ਹੈ।
ਹਾਂਜੀ ਹਾਂਜੀ, ਜਰਸੀ ਕ੍ਰਾਸ ਚ।
ਤੇ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ ਹਨਾ? ਚਲੋ ਖੋਲੋ ਹਾਂ, ਤੋਰ ਦਈਏ ਫਿਰ। ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਵਾ, ਬਹੁਤਾ ਉੱਚਾ ਕੱਦ ਨਹੀਂ ਹੈ, ਦਰਮਿਆਨਾ ਜਿਹਾ ਵਾ ਜਰਸੀਆਂ ਦੇ ਹਿਸਾਬ ਨਾਲ। ਤੇ ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ ਆ।
ਚੋਣ ਚਾਣ ਬੜੀ ਸੁਥਰੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ
ਥਣ ਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ ਜੀ। ਬਾਕੀ ਇਹ ਵੀ ਜੇ ਉਨੀ ਇੱਕੀ ਕੁਛ ਕੁਛ ਭਲਾ ਹੈਗੀਆਂ।
ਹਾਂਜੀ, ਇਹ ਥਣ ਤਾਂ ਬਹੁਤ ਆ ਜੀ।
ਪਿੱਛੇ ਨੂੰ ਕਰਿਆ ਵੀ ਜੀ, ਥੋੜ੍ਹੀ ਜਿਹੀ ਥਣ ਚੰਗੀ ਤਰ੍ਹਾਂ ਦਿਖਾ ਦਈਏ। ਤੇ ਬਾਕੀ ਇਹ ਜੇ ਪਸਮ ਕੇ ਥਣ ਜਿਹੜਾ ਇਹਨੇ ਹੋਰ ਕਰ ਜਾਣਾ ਵਾ, ਪਿੱਛੇ ਥਣ ਵੀ ਥੋੜਾ ਗਾਂਹ ਨੂੰ ਗਏ।
ਹਾਂਜੀ ਹਾਂਜੀ, ਨਹੀਂ ਥਣ ਬੜਾ ਵੱਡਾ ਮੁੱਠੀ ਵਾਲਾ ਥਣ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਭਾਲ ਭੋਲਿਆ ਨਾ ਥੋੜੀ।
ਤੇ ਮੁੱਲ ਫਿਰ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਹਰਪ੍ਰੀਤ ਜੀ ਚੌਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ, ਚੌਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਚੌਂਤੀ ਹਜ਼ਾਰ ਚੋਂ ਕਰ ਦੋਗੇ ਮਾਨਤਾ।
ਐਸ ਮੌਕੇ ਦਸ ਗਿਆਰਾਂ ਕਿਲੋ ਬੋਲਾ ਜੇ, ਅੱਜ ਤੀਜੇ ਦਿਨ ਦੀ ਸੂਈ ਹੋਈ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਮਗਰ ਵਧੀਆ ਬਹੁਤ ਇੰਪੋਰਟੈਂਟ ਵੱਛੀ ਜੀ।
ਤੇ ਅਭੀ ਜੇ ਠੀਕ ਹੈ, ਤੇ ਜੇ ਉਨੀ ਇੱਕੀ ਭਲਾ ਵੀ ਹੈਗੀਆਂ ਹਵਾਨੇ ਤੇ ਹਨਾ ਪਿਛਲੇ ਪਾਸੇ।
ਹਾਂਜੀ, ਹਾਂ, ਭਰ ਵੀ ਹੈਗੀ ਮਾੜੀ, ਬਾਕੀ ਚੋਣ ਚਵਾਈ ਦੀ ਸਾਫ ਸੁਥਰੀ ਹੈ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਵੀ ਸੂਈ ਸਵਾਈ ਆ, ਇਹਦਾ ਬੱਚਾ ਹੈਗਾ ਆ ਆ ਬੱਚਾ ਜੇ।
ਹਾਂਜੀ, ਇਹਦਾ ਬੱਚਾ ਹਾਂ ਜੀ। ਹਾਂਜੀ, ਇਹਦਾ ਬੱਚਾ ਜੀ।
ਠੀਕ ਠੀਕ ਹੈ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਅੱਜ ਛੇ ਸੱਤ ਦਿਨ ਹੋ ਗਏ ਜੀ। ਇਹਦੇ ਥੱਲੇ ਇਸ ਮੌਕੇ ਜਿਹੜਾ ਨਾ ਸੋਲਾਂ ਲੀਟਰ ਦੁੱਧ ਤਿਆਰ ਹੈ, ਮੌਕੇ ਤੇ ਤਿਆਰ ਹੈ ਜੀ।
ਤੇ ਦੁੱਧ ਤਿਆਰ ਮੌਕੇ ਤੇ? ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹੂੰ, ਬਾਕੀ ਕੋਈ ਕੋਈ ਵੰਗਾ ਨਹੀਂ ਲੈਂਦੀ। ਇਹ ਜਰਸੀ ਹੈਗੀ ਆ ਜੇ ਵੈੜ।
ਠੀਕ ਹੈ। ਇਹ ਵੀ ਵੀ ਕਿਸੇ ਨੇ ਸਿੰਗ ਨਹੀਂ ਦਗਾਏ ਇਸ ਤਰ੍ਹਾਂ।
ਹਾਂਜੀ ਹਾਂਜੀ,
ਚਲੋ ਝੁੰਗਾ ਸਿੰਘ ਉਹਦੇ ਤੇ।
ਝੁੰਗਾ ਸਿੰਘ ਹੈ, ਝੁੰਗੇ ਸਿੰਘ ਦੀ ਨਹੀਂ ਇੰਨੀ ਵਿਚਾਰਧਾਰਾ ਹੁੰਦੀ ਜੀ।
ਹਾਂਜੀ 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 ਹਾਂਜੀ।
ਹਾਂਜੀ, ਬਾਕੀ ਚੋਣ ਚਾਣ ਬੜੀ ਸੁਥਰੀ ਆ, ਮੱਛੀ ਅਠਾਰਾਂ ਉੱਨੀ ਕਿਲੋ ਦੁੱਧ ਭਰੀ ਜਾਏਗੀ ਜੀ।
ਚਲੋ ਖੋਲ। ਠੀਕ ਹੈ, ਠੀਕ ਹੈ।
ਹਾਂ,
ਠੰਡੀ ਧੀਰੀ ਹੈ ਇਹ ਵੀ। ਇਹ ਥਣ ਦੇਖ ਸਕਦੇ ਜੇ ਲਾਗੇ ਤੋਂ।
ਆਹ ਮੌਕਾ ਜਿਹੜਾ ਸੋਲਾਂ ਲੀਟਰ ਦੁੱਧ ਆ ਜਿਹੜਾ ਰੈਡੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਸੋਲਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਹੈ ਇਹਦੇ ਕੋਲ ਹੈਗੀ ਜਿਹੜੀ ਜਰਸੀ ਜਿ।
ਹਾਂ, ਦੇਖ ਸਕਦੇ ਥਾਣੇ ਤੇ ਬਹਿਣੀ ਵਾਲੇ ਪਾਸੇ ਤਾਂ ਹੈਗੀ ਆ, ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਕੋਈ ਰੱਸੀ ਨਹੀਂ, ਇਦਾਂ ਹੀ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਏਦਾਂ ਹੀ। ਮੁੱਲ ਹਰਪ੍ਰੀਤ ਜੀ ਅਠੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਅਠੱਤੀ ਹਜ਼ਾਰ ਚੋਂ ਕਰ ਦਾਂਗੇ।
ਅਠੱਤੀ ਹਜ਼ਾਰ ਚ ਸਾਰੀਆਂ ਸੁਥਰੀਆਂ ਵਹਿੜਾਂ ਨੇ ਹਰਪ੍ਰੀਤ ਜੀ, ਸਾਰੀਆਂ ਦੁੱਧ ਵਾਲੀਆਂ ਵੱਛੀਆਂ ਨੇ ਤੇ ਰੇਟ ਵੀ ਬਿਲਕੁਲ ਆਪਣੇ ਵਾਜਬ ਹੈ।
ਠੀਕ ਹੈ। ਠੀਕ ਹੈ। ਠੀਕ ਹੈ, ਤੇ ਹੁਣ ਆ ਜਿਹੜੀ ਜੀ?
ਇਹ ਹਰਪ੍ਰੀਤ ਜੀ ਤੀਸਰਾ ਸੂਆ ਸੂਈ ਜੇ, ਸ਼ੈੱਡ ਚੋਂ ਲਈ ਆ।
ਅੱਛਾ।
ਕੱਦ ਕਾਠ ਵੇਖੋ, ਇਹ ਛੱਬੀ ਲੀਟਰ ਦੁੱਧ ਭਰਦੀ ਰਹੀ ਆ। ਇਹ ਮੌਕਾ ਜਿਹੜਾ ਨਾ ਤੋਕੜਿਆ ਹੋਣਾ ਅੱਠ ਕਿਲੋ ਦੁੱਧ ਜੇ।
ਸੱਜਰ। ਅੱਛਾ, ਤੋਰ ਦਈਏ ਫਿਰ ਇਹਨੂੰ।
ਹਾਂਜੀ,
ਅੱਠ ਕਿੱਲੋ।
ਤੇ ਟੀਕਾ ਭਰਾਇਆ ਹੋਇਆ ਇਹਦੇ ਵੀਰਾਂ ਨੇ, ਉਹ ਅੱਗੋਂ ਚਲੋ।
ਅੱਛਾ, ਅੱਠ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ,
ਇਹ ਆ ਵੀ ਚਲੋ ਕਿਸੇ ਵੀਰ ਨੇ ਗਰਮੀਆਂ ਦਾ ਸਾਰਨਾ ਵਾ ਤੇ ਗਰਮੀਆਂ ਗਰਮੀਆਂ ਘਰ ਦਾ ਵਧੀਆ ਸਾਰ ਦੂਗੀ।
ਇਹ ਤਾਂ ਰਹਿੰਦੀ ਵੀ ਖੁੱਲੀ ਸੀ ਉੱਥੇ ਤੇ। ਹਾਂਜੀ, ਭਲਿਆਰੇ ਤੋਂ ਇੰਨੀ ਔਲ ਜੀ ਕਰਦੀ ਕੋਈ ਅੰਤ ਨਹੀਂ। ਤੇ ਸੁੱਟ ਵੇਖੀ ਆਉਂਦੀ ਸੀ ਐਨੂੰ ਨਹੀਂ ਕਰੋ।
ਝੱਬੂ ਤੋਂ ਥੋੜਾ ਜਿਹਾ ਘੱਟ ਤੁਰਦੀ ਆ, ਇਸ ਤਰ੍ਹਾਂ ਇਹਦੀ ਚਾਲ ਤੇਜ਼ ਆ ਥੋੜ੍ਹੀ।
ਹੂੰ, ਉਹ ਉੱਥੇ ਖੁੱਲੀ ਰਹਿੰਦੀ ਸੀ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਚੋਣ ਚਾਣ ਬੜੀ ਸੁਥਰੀ ਹੈ ਵੀ, ਇਹ ਵੀ ਇਸ ਤਰ੍ਹਾਂ ਭਾਵੇਂ ਬਹਿ ਜਾਓ ਥੱਲੇ।
ਠੀਕ ਹੈ, ਥਾਣੇ ਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਸਤਾਰਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਸਤਾਰਾਂ ਹਜ਼ਾਰ ਚ।
ਹਾਂ, ਤੇ ਅੱਗੇ ਵੀ ਆਪਾਂ ਦੋ ਗਾਵਾਂ ਪਾਈਆਂ ਸੀ ਤੋਕੜਾਂ, ਤੇ ਉਹਨਾਂ ਦੇ ਵਿੱਚੋਂ ਕਿਸੇ ਵੀਰ ਨੇ ਖੜੀ ਤੇ ਇੱਕ ਗਾਂ ਜਿਹੜੀ ਚੌਂ ਮਹੀਨਿਆਂ ਦੀ ਗੱਭਣ ਨਿਕਲ ਆਈ ਜੇ।
ਠੀਕ ਹੈ। ਹਾਂਜੀ। ਅੱਛਾ।
ਤੇ ਮੇਰੇ ਵੀਰ ਫੇਰ ਵੀ ਚੈੱਕ ਚੁੱਕ ਕਰਾ ਲਿਆ ਕਰੋ, ਕਿਉਂ ਟੀਕੇ ਭਰੇ ਹੁੰਦੇ, ਕੋਈ ਪਤਾ ਨਹੀਂ ਹੁੰਦਾ।
ਠੀਕ ਹੈ। ਹਾਂਜੀ ਹਾਂਜੀ, ਇਹ ਆ ਵੀ ਚੈੱਕ ਕਰਾ ਲਿਆ ਕਰੋ ਜਾ ਕੇ, ਹਨਾ।
ਹਾਂ ਹਾਂ, ਚੈੱਕ ਚੁੱਕ ਕਰਾ ਲੇ ਬੰਦਾ ਵੀ ਚਲੋ ਕੋਈ ਮਹੀਨਾ ਖੰਡ ਡੇਢ ਮਹੀਨਾ, ਜਿਸ ਤਰ੍ਹਾਂ ਹੁਣ ਇਹਨੂੰ ਵੀ ਭਰਾਇਆ ਹੋਇਆ, ਕੋਈ ਮਹੀਨਾ ਖੰਡ ਖਲੋ ਕੇ ਤੇ ਚੈੱਕ ਕਰਾ ਲੇ ਬੰਦਾ, ਚਲੋ ਕਿਸੇ ਦੀ ਗਾਂ ਕਿਸਮਤ।
ਹਾਂਜੀ। ਠੀਕ ਹੈ, ਤੇ ਇਹ ਜਿਹੜੀ ਆ ਸਤਾਰਾਂ ਹਜ਼ਾਰ ਚ ਇਹਦਾ ਮਾਨਤਾਨ ਕਰ ਦੋਗੇ?
ਹਾਂ, ਸਤਾਰਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਇਹ ਆ ਵੀ ਹੈ ਠੰਡੀ ਧੀਰੀ ਆ।
ਠੀਕ ਹੈ।
ਇਸ ਤਰ੍ਹਾਂ ਮੈਂ ਬੈਠੇ ਰਹੋ, ਜਦੋਂ ਮਰਜ਼ੀ ਬਹਿ ਜਾਓ।
ਠੀਕ ਹੈ, ਤੇ ਬਾਕੀ ਚਲੋ
ਹਾਂ, ਕਿਉਂ ਵੱਡੀ ਹੈ, ਕੱਦ ਕਾਠ ਵਾਲੀ ਆ, ਕਿਉਂ ਛਾਂਟਾ ਦੀ ਗਾਂ ਆ।
ਬਾਕੀ ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ, ਹਨਾ।
ਹਾਂਜੀ ਹਾਂ, ਤਸੱਲੀ ਕਰਕੇ ਲੈ ਜੇ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।